ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਅੱਜ GURUHARSAHAI ਦੇ S D M Golu ਕਾ ਮੋੜ ਪਹੁੰਚੇ ਹੈਗੇ ਸੀ, ਜਿੱਥੇ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਉਹਨਾਂ ਲੋਕਾਂ ਨੂੰ ਅੱਜ ਚੇਤਾਵਨੀ ਦਿੱਤੀ ਗਈ ਆ ਵੀ ਕਬਜ਼ੇ ਜਿਹੜੇ ਆ ਪਿੱਛੇ ਕਰ ਲਿਓ, ਜਿਹੜੀ ਪੀ ਡਬਲਯੂ ਡੀ ਦੀ ਜਗ੍ਹਾ ਹੈ। ਲੋਕਾਂ ਨੇ ਕਹੇ ਕਬਜ਼ੇ ਕੀਤੇ, ਜਿਸ ਕਰਕੇ ਪਿਛਲੇ ਦਿਨ ਇੱਕ ਹਾਦਸਾ ਵੀ ਵਾਪਰਿਆ ਸੀ। ਗੱਲਬਾਤ ਕਰ ਲੈਂਦੇ ਆ, ਐਸਡੀਐਮ ਮੈਡਮ ਨਾਲ ਹੈਗੇ। ਮੈਮ, ਅੱਜ ਜਿੱਦਾਂ ਤੁਸੀਂ ਦੇਖਿਆ ਹੈਗਾ ਪੀ ਡਬਲਯੂ ਡੀ ਦੀ ਜਗ੍ਹਾ ਦੇ ਕਬਜ਼ੇ ਆ, ਨਜਾਇਜ਼ ਕਬਜ਼ੇ ਆ, ਅ, ਕੀ ਚੇਤਾਵਨੀ ਜਿਹੜੀ ਇਹਨਾਂ ਲੋਕਾਂ ਨੂੰ ਅੱਜ ਦਿੱਤੀ ਗਈ?
ਇੱਥੇ ਮੈਂ ਅ, ਜਦੋਂ ਵਾਰ-ਵਾਰ ਐਕਸੀਡੈਂਟਸ ਹੋ ਰਹੇ ਨੇ, ਜਾਨ ਖਤਰਾ ਵੀ ਹੈ, ਹਾਈਵੇਜ਼ ਚੱਲ ਰਹੇ ਨੇ ਫਾਜ਼ਿਲਕਾ ਰੋਡ, ਤਾਂ ਫਿਰ ਇਹ ਗੋਲੂ ਕਾ ਮੋੜ ਹੈ ਟੀ ਪੁਆਇੰਟ ਤੋਂ ਜੋ ਦੁਕਾਨ ਚੱਲ ਰਹੀ ਹੈ, ਉਹ ਉਹਨਾਂ ਦੇ ਹੱਥ ਤੋਂ ਬਾਹਰ ਆ ਕੇ ਸਾਈਡ ਜੋ ਜੇ ਜਿਹੜੇ ਸਪੇਸ ਹੈ, ਉਹ ਪੀਡਬਲਯੂ ਦਾ ਸਪੇਸ ਹੈ, ਪਾਰਕਿੰਗ ਵਾਸਤੇ ਬਣੀ ਹੋਈ ਹੈ ਤੇ ਬੱਸ ਸਟਾਪ ਵੀ ਬਣੀ ਹੋਈ ਹੈ। ਉਤੋਂ ਆਗੇ ਤੱਕ ਦੁਕਾਨ ਵਗੈਰਾ ਲੈ ਕੇ ਨਾ ਥੋੜਾ ਸਾ ਐਨਕਰੋਚਮੈਂਟ ਚੱਲ ਰਿਹਾ ਹੈ। ਇਸ ਕਰਕੇ ਆਪਾਂ ਇਹਨਾਂ ਨੂੰ ਅ, ਇੱਕ ਵਾਰ ਚੈੱਕ ਕਰਕੇ, ਮੌਕੇ ਦੇ ਨਕਸ਼ਾ ਵਗੈਰਾ ਵੈਰੀਫਾਈ ਕਰਕੇ ਇਹਨਾਂ ਨੂੰ ਹਦਾਇਤ ਦੇਣੇ ਆ ਗਈ ਹੈ। ਜੋ ਇਹਨਾਂ ਦੇ ਹਦੂਦ ਹੈ, ਅੰਦਰ ਹੈ, ਜੋ ਇਹਨਾਂ ਦੇ ਜਗ੍ਹਾ ਹੈ, ਸਿਰਫ ਉੱਤੇ ਸਾਰੇ ਦੁਕਾਨਾਂ ਚੱਲਣੀ ਚਾਹੀਦੀਆਂ, ਬਾਹਰ ਨਹੀਂ ਚੱਲਣੀ ਚਾਹੀਦੀਆਂ।
ਅ, ਕਿੰਨੇ ਦਿਨ ਦਾ ਚੇਤਾਵਨੀ ਜਿਹੜੀ ਹੈ ਤੁਹਾਡੇ ਵੱਲੋਂ ਦਿੱਤੀ ਗਈ ਹੈ ਵੀ ਇਹ ਪਿੱਛੇ ਕਰ ਲਓ, ਨਹੀਂ ਤਾਂ ਕਿਹੜੀ ਕਾਰਵਾਈ ਹੈ ਇਹਨਾਂ ਤੇ ਹੋ ਸਕਦੀ?
ਹੁਣ ਆਪਾਂ ਇਹਨਾਂ ਨੂੰ, ਜੈਸੇ ਮੈਂ ਦੇਖ ਰਹੀ ਹੂੰ, ਬਹੁਤ ਸਟਰਕਚਰਸ ਵਗੈਰਾ ਬਣੀ ਹੋਈ ਹੈ, ਕੁਝ ਸਟਰਕਚਰਾਂ ਹੈ ਸੀਮੈਂਟ ਵਗੈਰਾ ਪੱਕੇ ਬਣੀ ਹੋਈ ਹੈ, ਤਾਂ ਫਿਰ ਆਪਾਂ ਦੋ ਤਿੰਨ ਦਿਨ ਦਾ ਇਹਨਾਂ ਦਾ ਟਾਈਮ ਦਿਆ। ਮੰਡੇ ਤੋਂ ਸੰਡੇ ਜਾਂ ਫਿਰ ਮੰਡੇ ਤੋਂ ਪਹਿਲਾਂ ਪਹਿਲਾਂ ਇਹਨਾਂ ਦੇ ਸਾਰੇ ਕਲੀਅਰ ਹੋਣੀ ਚਾਹੀਦੀ ਆ। ਅਗਰ ਨਹੀਂ ਹੈ, ਆਪਾਂ ਵੈਸੇ ਹੀ ਨਾਲ ਦੇ ਨਾਲ ਸ਼ੁਰੂ ਕੀ ਹੈ ਅ, ਜੋ ਅ, ਨਕਸ਼ੇ ਵਗੈਰਾ ਪਟਵਾਰੀ ਤੇ ਕਾਨੂੰਗੋ ਨੂੰ ਹਗਾਈ- ਹਦਾਇਤ ਕੀ ਹੈ ਕਿ ਆਪਾਂ ਨਕਸ਼ੇ ਵਗੈਰਾ ਲਾ ਕੇ ਪੀਡਬਲਯੂਡੀ ਦੇ ਨਾਲ ਬੈਠ ਕੇ ਇਹਨਾਂ ਦੇ ਜੋ ਇਨਕਰੋਚਮੈਂਟ ਹਟਾਣੇ ਵਾਸਤੇ ਕਾਨੂੰਨ ਦੇ ਨਾਲ ਕਾਰਵਾਈ ਕਰਨੀ ਹੈ, ਉਹ ਕਰ।
ਅ, ਜਿੱਥੇ ਮੇਨ ਦੁਕਾਨਾਂ ਹੈਗੀਆਂ, ਉਸ ਤੋਂ ਅੱਗੇ ਪੱਚੀ ਫੁੱਟ ਤੱਕ ਅੱਗੇ ਦੁਕਾਨਾਂ ਵਧਾ ਕੇ ਹੋਰ ਸ਼ਟਰ ਲਾ ਕੇ ਨਵੀਆਂ ਦੁਕਾਨਾਂ ਅੱਗੇ ਹੋਰ ਵਸਾਰ ਦਿੱਤੀਆਂ ਗਈਆਂ, ਉਹ ਵੀ ਹਟਾਈਆਂ ਜਾਣਗੀਆਂ?
ਬਿਲਕੁਲ, ਜੋ ਵੀ ਨਵਾਂ ਜਾਂ ਫਿਰ ਪੁਰਾਣਾ ਜੋ ਵੀ ਦੁਕਾਨ ਹੈ, ਉਹਨਾਂ ਦੇ ਜੋ ਪੱਕੇ ਜਗ੍ਹਾ ਲਈ ਹੈ, ਸਿਰਫ ਕਾਨੂੰਨ ਦੇ ਮੁਤਾਬਿਕ ਜਿੰਨੇ ਜਗ੍ਹਾ ਉਹਨਾਂ ਦੇ ਹੈ, ਸਿਰਫ ਉੱਤੇ ਚਲਾ ਸਕਦੇ ਆ। ਜੋ ਔਰ ਵੀ ਕੋਈ ਨਵਾਂ ਦੁਕਾਨ ਆਣੀ ਹੈ, ਮੰਨ ਲਓ ਕਿ ਇਹ ਜੋ ਪੁਰਾਣੇ ਦੁਕਾਨਾਂ ਹੈ, ਇਹ ਅੰਦਰ ਚਲੇ ਗਏ ਹੈ, ਫਿਰ ਔਰ ਨਵਾਂ ਦੁਕਾਨ ਬਾਹਰ ਲਾ ਸਕਦੇ ਨੇ, ਉਹ ਵੀ ਨਾਟ ਅਲਾਉਡ ਹੈ। ਆਪਾਂ ਕੰਟੀਨਿਊਸਲੀ ਇਹਦੇ ਵਿੱਚ ਧਿਆਨ ਰੱਖेंगे, ਮੋਨੀਟਰ ਕਰਨਗੇ। ਜੋ ਜਿੰਨੇ ਵੀ ਨਵਾਂ ਦੁਕਾਨ, ਛੋਟੇ ਦੁਕਾਨ ਦਾ ਫਿਰ ਬੜੇ ਕੁਝ ਵੀ ਲਾਣੇ ਹੈ, ਜਾਂ ਫਿਰ ਉਹ ਇੱਕ ਵਾਰ ਪਰਮਿਸ਼ਨ ਲੈ ਕੇ ਆਪਾਂ ਮੋਨੀਟਰਿੰਗ ਕਰਕੇ, ਜਾਂ ਫਿਰ ਕੋਈ ਵੀ ਦੁਕਾਨ ਇਹਦੇ ਐਨਕਰੋਚਮੈਂਟ ਵੈਸਾ ਨਹੀਂ ਹੋ ਸਕਦਾ।
ਹਾਂ, ਗੱਲਬਾਤ ਕਰ ਲੈਣਾ ਡੀਐਸਪੀ ਸਾਹਿਬ, ਅ, ਜਿੱਦਾਂ ਦੇਖ ਲਿਆ ਹੈਗਾ ਕਬਜ਼ੇ ਹੋਏ ਆ, ਪਿਛਲੇ ਦਿਨ ਐਕਸੀਡੈਂਟ ਵੀ ਹੋਇਆ, ਹਾਦਸਾ ਇਸੇ ਕਾਰਨ ਪਾਰਕਿੰਗ ਨਹੀਂ ਹੈ, ਲੋਕ ਅੱਗੇ ਆ ਕੇ ਖੜ ਜਾਂਦੇ ਹੈਗੇ ਆ, ਤੇ ਕੀ ਕਾਰਵਾਈ ਹੈਗੀ ਹੈ? ਜਿੱਦਾਂ ਇਹਨਾਂ ਨੇ ਦੱਸ ਦਿੱਤਾ ਮੈਡਮ ਹੋਰਾਂ ਨੇ ਤਿੰਨ ਦਿਨ ਦਾ ਸਮਾਂ, ਉਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਹੁੰਦੀ ਹੈ ਜੀ, ਕੀ ਕਾਰਵਾਈ ਅਮਲ ਜਾਊ?
ਅਸੀਂ ਤਾਂ ਪੀਲੇ ਪੰਜੇ ਵਾਲੇ ਆਂ, ਜਿੱਦਣ ਇਹਨਾਂ ਨੇ ਹੁਕਮ ਕਰਤਾ ਉਦੋਂ ਹੀ ਚਲਾ ਦੇਣਾ।
ਜੀ।
ਤਿੰਨ ਦਿਨ ਦਾ ਟਾਈਮ ਦੇਤਾ, ਜੇ ਤਿੰਨ ਦਿਨ ਚ ਕਰ ਲੈਣਗੇ ਠੀਕ ਹੈ, ਨਹੀਂ ਤਾਂ ਫਿਰ ਇਹ ਕਹਿਣਗੇ ਚੱਕ ਦਿਓ ਤੇ ਚੱਕ ਦੇਣਾ ਅਸੀਂ।
ਡੀਐਸਪੀ ਸਾਹਿਬ, ਇੱਕ ਪੀਲਾ ਪੰਜਾ ਨਸ਼ਿਆਂ ਦੇ ਵਿਰੁੱਧ ਵੀ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਦਾ, ਅ, ਉਹ ਵੀ ਦੇਖ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ GURUHARSAHAI ਦੇ ਵਿੱਚ ਵੀ ਨਸ਼ੇ ਵਾਲੇ ਕੋਈ ਜਿਹੜੇ ਸੌਦਾਗਰ ਹੈਗੇ ਆ, ਕਾਫੀ ਨਸ਼ੇ ਦੀ ਭਰਮਾਰ ਰਹੀ ਹੈਗੀ ਹੈ ਤੁਹਾਡੇ ਆਉਣ ਤੋਂ ਪਹਿਲਾਂ ਤੱਕ ਵੀ, ਤੇ ਉੱਥੇ ਵੀ ਚੱਲ ਸਕਦਾ ਹੈ। ਤੇ ਗੋਲੂ ਕਾ ਮੋੜ ਦਾ ਤੁਸੀਂ ਦੱਸ ਹੀ ਰਹੇ।
ਬਿਲਕੁਲ ਚੱਲੂਗਾ ਜੀ, ਥੋੜੇ ਦਿਨਾਂ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਚੱਲਦਾ ਨਸ਼ੇ ਵਾਲਿਆਂ ਦਾ ਪੰਜਾ। ਅਸੀਂ ਦੋ ਤਿੰਨ ਕਿਲੋ ਹੁਣ ਬਰਾਮਦ ਵੀ ਕੀਤੀ, ਪਰਚੇ ਵੀ ਦਿੱਤੇ ਹੈ। ਹੁਣ ਪੰਜਾ ਵੀ ਚਲਾਵਾਂਗੇ, ਤੁਹਾਨੂੰ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਦੱਸਾਂਗੇ।
ਬਿਲਕੁਲ ਜੀ, ਹੁਣ ਪੀਲਾ ਪੰਜਾ GURUHARSAHAI ਦੇ ਚੱਲੂਗਾ ਤੇ ਪੀਲਾ ਪੰਜਾ ਦੋ ਤਰੀਕੇ ਦਾ ਚੱਲਣ ਵਾਲਾ GURUHARSAHAI ਦੇ। ਇੱਕ ਚੱਲੂਗਾ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈਗੀ ਹੈ, ਪਰ ਇੱਕ ਪੰਜਾ ਚੱਲਣਾ ਹੁਣ ਗੋਲੂ ਕਾ ਮੋੜ। ਅੱਜ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ, ਤਿੰਨ ਦਿਨਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਜੇਕਰ ਉਹਦੀਆਂ ਦੁਕਾਨਾਂ ਪੱਟ ਕੇ ਪਿੱਛੇ ਲੈ ਕੇ ਜਾਂਦੇ ਆ ਤਾਂ ਉਹਨਾਂ ਦੀ ਬਚਤ ਹੋ ਸਕਦੀ ਹੈ, ਨਹੀਂ ਤਾਂ ਪੀਲਾ ਪੰਜਾ ਚੱਲਦਾ ਦਿਖਾਈ ਦੇਊਗਾ ਗੋਲੂ ਕਾ ਮੋੜ ਦੇ। ਤਿੰਨ ਦਿਨ ਦਾ ਸਮਾਂ SDM GURUHARSAHAI ਦਿਵਿਆ ਪੀ ਜੀ ਵੱਲੋਂ ਦੇ ਦਿੱਤਾ ਗਿਆ ਅੱਜ ਵੀ ਤਿੰਨ ਦਿਨਾਂ ਦੇ ਵਿੱਚ ਇੱਕ ਚੇਤਾਵਨੀ ਦੇ ਦਿੱਤੀ ਗਈ। ਬਕਾਇਦਾ ਮਾਲ ਮਹਿਕਮੇ ਨੂੰ ਬੁਲਾ ਲਿਆ ਗਿਆ, ਪੀਡਬਲਯੂਡੀ ਮਹਿਕਮੇ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਕਿ ਇਹਨਾਂ ਲੋਕਾਂ ਦੇ ਪੂਰਾ ਨਕਸ਼ਾ ਦੇ ਕੇ ਜਿੱਥੇ ਇਹਨਾਂ ਦੀ ਹੱਕ ਮੰਦਾ ਮਲਕੀਅਤ ਬਣਦੀ ਹੈ, ਜਿਹੜੀ ਦੁਕਾਨਦਾਰ ਹੈਗੀ, ਚਾਹੇ ਦੁਕਾਨਦਾਰ ਕਿਰਾਏ ਤੇ ਬੈਠੇ ਆ, ਜਿੱਥੇ ਹੱਕ ਹੈਗਾ, ਜਿਹੜਾ ਨਜਾਇਜ਼ ਕਬਜ਼ਾ ਗੋਲੂ ਕਾ ਮੋੜ ਦੇ ਵਿੱਚ ਕੀਤਾ ਹੋਇਆ, ਚਾਹੇ ਪਿੰਡੀ ਦੇ ਵਿੱਚ ਕੀਤਾ ਹੋਇਆ, ਉਹਨਾਂ ਤੇ ਕਾਨੂੰਨੀ ਸ਼ਿਕੰਜਾ ਹੁਣ ਕਿਸ ਦਾ ਦਿਖਾਈ ਦੇ ਰਿਹਾ ਹੈਗਾ। ਕਾਨੂੰਨੀ ਦਾਅ ਪੇਚ ਜਿਹੜਾ ਹੈਗਾ ਹੁਣ ਚੱਲੂਗਾ, ਕਿਉਂਕਿ ਲੋਕਾਂ ਦੇ ਨਜਾਇਜ਼ ਕਬਜ਼ਿਆਂ ਦੇ ਕਾਰਨ ਲਗਾਤਾਰ ਹਾਦਸੇ ਇਸੇ ਰੋਡ ਤੇ ਵਾਪਰਦੇ ਹੈਗੇ ਆ। ਇਹ ਸੈਂਟਰ ਤੋਂ ਜੇ ਗੱਲ ਕਰਦੇ ਹੈਗੇ ਆ, ਪੰਜਾਹ ਫੁੱਟ ਦਾ ਪੀਡਬਲਯੂਡੀ ਦਾ ਏਰੀਆ ਇੱਧਰ ਹੈਗਾ ਤੇ ਪੰਜਾਹ ਫੁੱਟ ਦਾ ਇੱਧਰ ਹੈਗਾ, ਪਰ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਕਰਕੇ ਏਰੀਆ ਜਿਹੜਾ ਪੀਡਬਲਯੂ ਦਾ ਉਹ ਕਬਜ਼ੇ ਦੇ ਹੇਠ ਲਿਆ ਹੋਇਆ। ਪਿਛਲੇ ਸਮੇਂ ਦੇ ਵਿੱਚ ਵੀ ਬੜੀਆਂ ਐਪਲੀਕੇਸ਼ਨਾਂ ਲੱਗੀਆਂ, ਕਾਰਵਾਈ ਦੀ ਮੰਗ ਹੁੰਦੀ ਰਹੀ, ਪਰ ਇਸ ਵਾਰ ਲੱਗਦਾ ਕਾਰਵਾਈ ਹੋਊਗੀ। ਲੱਗਦਾ ਇਸ ਵਾਰ ਜਿਨ੍ਹਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਉਹਨਾਂ ਦੀਆਂ ਦੁਕਾਨਾਂ ਦੀ ਢਹਿ ਢੇਰੀ ਵੀ ਹੋਊਗੀ ਤੇ ਇੱਕ ਨਜਾਇਜ਼ ਜਿਨ੍ਹਾਂ ਲੋਕਾਂ ਦੇ ਨਸ਼ੇ ਵੇਚ ਰਹੇ ਹੈਗੇ ਉਹਨਾਂ ਦੇ ਵੀ ਪੀਲਾ ਪੰਜਾ ਚੱਲਦਾ GURUHARSAHAI ਦੇ ਵਿੱਚ ਵੀ ਦਿਖਾਈ ਦੇਊਗਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE। SDM GURUHARSAHAI ਤੇ ਪੰਜਾਬ ਪੁਲਿਸ ਦੀ ਅੱਜ ਦੀ ਇਹ ਜਿਹੜੀ ਕਾਰਵਾਈ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।